ਆਪਾਂ ਅਖਬਾਰ ਨਿੱਜੀ ਜ਼ਿੰਦਗੀ 'ਚ ਪੜ੍ਹਦੇ ਹਾਂ।
ਹੂੰ।
ਆਪਣੇ ਕੋਲ ਪਹਿਲਾਂ ਜਿਹੜਾ ਜਦੋਂ ਆਪਾਂ ਛੋਟੇ ਹੁੰਦੇ ਸੀ, ਆਪਣੇ ਘਰਾਂ 'ਚ ਅਖਬਾਰ ਆਉਂਦਾ ਹੁੰਦਾ ਸੀ
ਹੂੰ।
ਅਤੇ ਅਖਾ ਅਖਬਾਰ ਜਿੱਦਾਂ ਅਜੀਤ ਹੁੰਦਾ ਸੀ, ਜਗਬਾਣੀ, ਅਕਾਲੀ ਪੱਤਰਕਾ ਅਤੇ ਜਾਂ ਫਿਰ ਦਾ ਟ੍ਰਿਬਿਊਨ ਹੁੰਦਾ ਸੀ, ਅੰਗਰੇਜ਼ੀ ਅਤੇ ਪੰਜਾਬੀ।
ਹੂੰ। ਜੀ। ਹੂੰ। ਹੂੰ।
ਉਹ ਜਦੋਂ ਪਿੰਡ ਦੀ ਸੱਥ 'ਚ ਬੈਠਦੇ ਸੀ, ਕਈ ਵਾਰੀ ਉੱਥੇ ਵੀ ਅਖਬਾਰ ਪਏ ਹੁੰਦੇ, ਜਾਂ ਜਿਹੜੀ ਸੜਕ ਦੇ ਅੱਡੇ 'ਤੇ ਦੁਕਾਨ ਹੁੰਦੀ ਸੀ, ਸਵੇਰੇ ਸਵੇਰੇ ਉੱਥੇ ਪਹਿਲਾਂ ਆ ਜਾਂਦੇ ਸੀ, ਉੱਥੇ ਵੀ ਇਕੱਠ ਹੋ ਜਾਂਦਾ ਸੀ।
ਹੂੰ।
ਉਹਦੇ 'ਚ ਦੋ ਤਰ੍ਹਾਂ ਨਾਲ ਪੜ੍ਹਿਆ ਜਾਂਦਾ ਸੀ ਅਖਬਾਰ।
ਹੂੰ।
ਕੁਛ ਇੱਕ ਤਾਂ ਪੂਰਾ ਡੀਪਲੀ ਪੜ੍ਹਦੇ ਸੀ ਖਬਰਾਂ, ਕੁਛ ਇੱਕ ਹੁੰਦੇ ਜਿਹੜੇ ਸਿਰਫ ਫਿਲਮ ਵਾਲਾ ਜਿਹੜਾ ਪਿਛਲਾ ਪੇਜ ਹੁੰਦਾ ਸੀ ਰੰਗੀਨ ਜਿਹਾ, ਉਹ ਦੇਖਦੇ ਸੀ।
ਜੀ। ਜੀ, ਜੀ, ਜੀ। ਹਾਂਜੀ।
ਸੋ ਪੜ੍ਹਨ ਤੋਂ ਭਾਵ ਹੁੰਦਾ ਕਿ ਤੁਸੀਂ ਜ ਜਦੋਂ ਕਿਸੇ ਚੀਜ਼ ਨੂੰ ਵੀ ਪੜ੍ਹਦੇ ਹੋ, ਭਾਵੇਂ ਅਖਬਾਰ ਹੀ ਹੈ, ਕਈ ਵਾਰੀ ਤੁਹਾਨੂੰ ਉਹਦੇ 'ਚੋਂ ਵੀ ਬਹੁਤ ਅੱਛਾ ਸ਼ਬਦ ਮਿਲ ਜਾਂਦਾ।
ਹੂੰ। ਜੀ, ਜੀ, ਜੀ।
ਸ਼ਬਦ ਕਈ ਵਾਰੀ ਕੀ ਹੁੰਦਾ ਨਾ, ਜਦੋਂ ਤੁਸੀਂ ਲਿਖਦੇ ਹੋ, ਅਚਾਨਕ ਤੁਸੀਂ ਵਿਸ਼ੇ ਚੁਣਦੇ ਹੋ ਅਲੱਗ-ਅਲੱਗ, ਉਹ ਤਾਂ ਹੀ ਚੁਣ ਸਕਦੇ ਹੋ ਜਿੱਦਾਂ ਤੁਰੇ ਜਾਂਦੇ ਖੁੱਲ੍ਹੀ ਅੱਖ ਨਾਲ ਸਮਾਜ ਨੂੰ ਵੇਖਦੇ ਹੋ।
ਹੂੰ। ਹੂੰ।
ਕਈ ਵਾਰੀ ਕੀ ਹੁੰਦਾ ਕਿ ਤੁਸੀਂ ਤੁਰੇ ਤਾਂ ਜਾਂਦੇ ਹੋ ਨਾ ਸੜਕ 'ਤੇ, ਪਰ ਤੁਹਾਡੇ ਖਿਆਲ ਕਿਤੇ ਹੋਰ ਹੁੰਦੇ ਆ, ਤੁਸੀਂ ਆਪਦੇ ਨਿੱਜੀ ਰੁਝੇਵਿਆਂ 'ਚ, ਫਿਕਰਾਂ 'ਚ ਤੁਰੇ ਫਿਰਦੇ ਹੁੰਦੇ ਹੋ।
ਹੂੰ। ਜੀ। ਹੂੰ।
ਪਰ ਜੇ ਤੁਸੀਂ ਪੇਪਰ ਵੀ ਪੜ੍ਹਦੇ ਹੋ ਧਿਆਨ ਨਾਲ, ਤੁਹਾਨੂੰ ਕੁਛ ਨਾ ਕੁਛ ਅੱਖਰ ਮਿਲ ਜਾਂਦਾ ਬੜਾ ਅੱਛਾ ਉਹਦੇ 'ਚੋਂ।